ਅੱਜ ਭਾਈ ਤੁਹਾਨੂੰ ਕੀ ਗੱਲ ਬਤਾਈ ਕਿ ਖੜੀ ਜਗ੍ਹਾ ਤੇ ਕੀ ਹੋਇਆ ਵਾ ਤੇ ਇੱਕੋ ਦੇ ਬਾਅਦ ਪਾਸੇ ਅੱਜ ਇੱਕ ਐਕਸੀਡੈਂਟ ਲਿੰਕ ਰੋਡ ਬਰਨਾਲਾ ਪੁਲੀ ਤੋਂ ਹੱਲਾ ਨੂੰ ਜਾਂਦੀ ਸੜਕ ਉੱਥੇ ਹੋਇਆ ਇੱਕ ਮੋਟਰਸਾਈਕਲ ਤੇ ਜੈਂਟਸ ਜਾ ਰਿਹਾ ਹੈ ਮੰਨੂ ਖਲੋਤਰਾ ਸਾਨਵਸ ਸੁਵਿੰਦਰਪਾਲ ਵਾਸੀ ਹਰਦੋਬਤਵਾਲਾ ਇਹ ਆਪਣੀ ਸਾਲੀ ਨੂੰ ਲੈ ਕੇ ਆ ਰਿਹਾ ਸੀ ਕਾਜਲ ਨੂੰ ਵਾਈਫ ਆਫ ਅਰਨ ਵਾਸੀ ਹਵਾਂਖਾ ਤੋਂ ਨਾਲ ਇਹਦੇ ਇੱਕ ਬੇਟੀ ਸੀਗਾ ਪ੍ਰਿੰਸੀ ਲੜਕੀ ਹੈ ਉਹਦੀ ਉਮਰ 3 ਸਾਲ ਸੀਗਾ ਅੱਗੋਂ ਟਰੱਕ ਆ ਰਿਹਾ ਸੀਗਾ ਤੇ ਟਰੱਕ ਨਾਲ ਇਹਦਾ ਐਕਸੀਡੈਂਟ ਹੋਇਆ ਮੌਕੇ ਤੇ ਜਿਹੜੀ ਆ ਇਹ ਲੇਡੀ ਕਾਜਲ ਤੇ ਇਹਦੀ ਬੇਟੀ ਜਿਹੜੀ ਪ੍ਰਿੰਸੀ ਆ 3 ਸਾਲ ਦੀ ਉਹਦੀ ਮੌਕੇ ਤੇ ਮੌਤ ਹੋ ਗਈ ਹੈ ਟਾਇਰ ਥਲੇ ਆਣ ਕਰਕੇ ਜਿਹੜਾ ਸ਼ਰ ਜਿਹੜਾ ਬੇਟੀ ਦਾ ਉਹ ਲੱਥਾ ਪਿਆ ਤੇ ਹੁਣ ਜਿਹੜੀ ਬੰਦੀ ਕਾਨੂੰਨੀ ਕਾਰਵਾਈ ਇਹ ਕਰ ਰਹੇ ਆ ਇਹਦੇ ਵਾਰਸ ਆ ਚੁੱਕੇ ਨੇ ਤੇ ਜੋ ਵਾਰਸ ਬਿਆਨ ਲਖਾਨ ਕੇ ਜੋ ਬੰਦੀ ਕਾਨੂੰਨੀ ਇਹ ਕਾਰਵਾਈ ਕੀਤੀ ਜਾਗੀ ਤੇ ਟਰੈਵਰ ਜਿਹੜਾ ਹੈ ਮੋਕੇ ਤੋਂ ਫਰਾਰ ਹੋ ਚੁੱਕਿਆ ਇਹਨਾਂ ਦਾ ਕੀ ਨਾਮ ਹੈ ਜਿਹੜੇ ਹੈਗੇ ਜਿਹੜਾ ਬੱਚੇ ਜਿਹਨਾਂ ਦਾ ਸ਼ਿਟਨ ਹੋਇਆ ਇਹਨਾਂ ਦਾ ਨਾਮ ਕਾਜਲ ਹੈ ਤੇ ਜਿਹੜਾ ਮੋਟਰਸਾਈਕਲ ਚਲਾ ਰਿਆ ਸੀ ਇਹ ਮੰਨੂ ਖਲੋਤਰਾ ਹੈ ਇਹ ਸਾਈਡ ਦੇ ਪੈ ਗਿਆ ਇਹ ਤੇ ਛੱਟ ਨਹੀਂ ਲੱਗੀ ਤੇ ਕਾਜਲ ਜਿਹੜੀ ਹੈ ਇਹ ਟਾਇਰ ਥੱਲੇ ਆ ਗਈ ਹੈ ਕਾਜਲ ਤੇ ਉਸ ਦੀ ਬੇਟੀ ਜਿਹੜੀ ਹੈ ਪ੍ਰਿੰਸੀ ਇਹ ਟਾਇਰ ਥੱਲੇ ਆ ਗਈ ਹੈ ਤਾਂ ਟਾਇਰ ਨਾਲ ਇਹ ਧੌਣ ਵੀ ਤੇ ਹੋਰ ਵੀ ਜਿਹੜੇ ਪਾਰਟ ਨੇ ਉਹ ਨੁਕਸਾਨ ਹੋਏ ਨੇ ਪ੍ਰਗਨਤ ਵੀ ਸਰ ਕਹਿ ਰਹੇ ਨੇ ਵੀ ਪ੍ਰਗਨਤ ਨੇ ਇਹ ਪੋਸਟ ਮਾਰਨ ਤੇ ਆ ਜਿਹੜੀ ਰਿਪੋਰਟ ਹੋਏਗੀ ਤੇ ਬੰਦੀ ਕਾਨੂੰਨੀ ਕਾਰਵਾਈ ਜੋ ਵਾਰਤ ਰਖਾਂਗੇ ਉਹ ਕਰਾ ਦਨੇ ਆ